ਜਿਹੜਾ ਸਿੱਖ ਧਰਮ ਹੈ ਨਾ, ਸਿੱਖੀਜ਼ਮ, ਇਹਦੇ ਵਿੱਚ ਸਭ ਤੋਂ ਵਿਲੱਖਣਤਾ ਹੈ। ਬੜੀ ਚੜ੍ਹਦੀ ਕਲਾ ਬਖਸ਼ੀ ਮਹਾਰਾਜ। ਇੱਕ ਪਿਓ ਆਪਣੇ ਪੁੱਤਰ ਦਾ ਜਨਮ ਦਿਨ ਮਨਾ ਰਿਹਾ ਹੈ ਤੇ ਤਾਂ ਵੀ ਪੜ੍ਹ ਰਿਹਾ ਆਨੰਦ ਭਇਆ ਮੇਰੀ ਮਾਏ। ਇੱਕ ਪਿਤਾ ਆਪਣੇ ਪੁੱਤਰ ਦਾ ਆਨੰਦ ਕਾਰਜ ਕਰਾਉਣ ਵਾਸਤੇ ਆਇਆ ਹੈ ਤਾਂ ਵੀ ਪੜ੍ਹਿਆ ਜਾ ਰਿਹਾ ਹੈ ਆਨੰਦ ਭਇਆ ਮੇਰੀ ਮਾਏ। ਸਮਾਂ ਆ ਗਿਆ, ਕੋਈ ਘਰ ਦਾ ਜੀ ਸਰੀਰ ਛੱਡ ਜਾਂਦਾ ਹੈ ਤਾਂ ਵੀ ਪੜ੍ਹਿਆ ਜਾ ਰਿਹਾ ਆਨੰਦ ਭਇਆ ਮੇਰੀ ਮਾਏ। ਕਿੱਡੀ ਵਿਲੱਖਣਤਾ ਦੇਖੋ। ਜਨਮ ਤੇ ਪੜ੍ਹਿਆ ਗਿਆ, ਵਿਆਹ ਤੇ ਪੜ੍ਹਿਆ ਗਿਆ, ਪਰ ਜਦੋਂ ਮੌਤ ਹੋਈ ਤਾਂ ਵੀ ਪੜ੍ਹਿਆ ਗਿਆ ਆਨੰਦ ਭਇਆ ਮੇਰੀ ਮਾਏ। ਬੱਚੇ ਦਾ ਜਨਮ ਦਿਨ ਗੁਰੂ ਘਰ ਮਨਾ ਰਹੇ ਹਾਂ, ਸਮਾਪਤੀ ਹੋਈ, ਸਾਰਿਆਂ ਦਾ ਸਮਾਪਤੀ ਤੇ ਮੂੰਹ ਮਿੱਠਾ ਕਰਾਇਆ ਜਾਂਦਾ ਹੈ ਕੜਾਹ ਪ੍ਰਸ਼ਾਦ ਦੀ ਦੇਗ ਦੇ ਨਾਲ। ਆਨੰਦ ਕਾਰਜ ਹੁੰਦੇ, ਜਦੋਂ ਆਨੰਦ ਕਾਰਜਾਂ ਦੀ ਸੰਪੂਰਨਤਾ ਹੁੰਦੀ, ਦੇਗ ਵੰਡੀ ਜਾਂਦੀ, ਮੂੰਹ ਮਿੱਠਾ ਕਰਾਇਆ ਜਾਂਦਾ। ਕਹਿੰਦੇ ਇੱਕ ਪੁੱਤ ਆਪਣੇ ਪਿਤਾ ਦਾ ਸੰਸਕਾਰ ਕਰਕੇ ਆ ਰਿਹਾ, ਗੁਰਦੁਆਰੇ ਅਲਾਣੀਆਂ ਦਾ ਪਾਠ ਕੀਤਾ ਜਾ ਰਿਹਾ ਹੈ ਤੇ ਤਾਂ ਮੂੰਹ ਮਿੱਠਾ ਕਰਾਇਆ ਜਾ ਰਿਹਾ, ਦੇਗ ਵੰਡੀ ਜਾ ਰਹੀ। ਕਿੱਡਾ ਵੱਡੀ ਵਿਲੱਖਣਤਾ ਵੇਖੋ। ਹੈ ਦੁਨੀਆ ਦਾ ਐਸਾ ਧਰਮ, ਖੁਸ਼ੀ ਵੇਲੇ ਤਾਂ ਮੂੰਹ ਮਿੱਠਾ ਕਰਾਇਆ ਜਾਂਦਾ, ਗਮੀ ਵੇਲੇ ਵੀ ਮੂੰਹ ਮਿੱਠਾ ਕਰਾਇਆ ਜਾਂਦਾ, ਕਿਉਂਕਿ ਗੁਰੂ ਨੇ ਭਾਣੇ ਵਿੱਚ ਰੱਖਿਆ। ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੇ ਸਿਉ ਕੀਜੇ, ਗੁਰਮੁਖ ਹੋਵੇ ਸੋ ਭਾਣਾ ਮੰਨੇ, ਸਹਿਜੇ ਹਰ ਰਸ ਪੀਜੇ। ਗੁਰੂ ਨੇ ਹਰ ਕੰਮ ਭਾਣੇ ਵਿੱਚ ਕਰ ਦਿੱਤਾ। ਬੜੀ ਵੱਡੀ ਵਿਲੱਖਣਤਾ ਹੈ। ਸੋ ਇਸ ਕਰਕੇ ਸਾਧ ਸੰਗਤ ਜੀ, ਜਿਹੜੀਆਂ ਲਾਵਾਂ ਹੁੰਦੀਆਂ ਨਾ ਗੁਰੂ ਦੀ ਹਜ਼ੂਰੀ ਵਿੱਚ, ਇਹਨੂੰ ਬੜੀ ਅਹਿਮੀਅਤ ਦੇਣੀ ਚਾਹੀਦੀ ਆ। ਜਿਹੜਾ ਤੁਹਾਡਾ ਅਗਲਾ ਪ੍ਰੋਗਰਾਮ ਉਹ ਤੋਂ ਤੇ ਆਪਾਂ ਹਟਣਾ ਤੇ ਹੈ ਨਹੀਂ, ਉਹ ਅਗਲੇ ਦਿਨ ਕਰ ਲਓ, ਕਿਉਂਕਿ ਸਾਰੇ ਕੰਮ ਆਪਾਂ ਇੱਕੋ ਦਿਨ ਕਰਨ ਨੂੰ ਲੋਚਦੇ ਹਾਂ, ਇੱਕੋ ਦਿਨ 'ਚ ਹੀ ਹੋ ਜਾਣ ਸਾਰੇ ਕੰਮ, ਲਾਵਾਂ ਵੀ ਹੋ ਜਾਣ ਤੇ ਘਰੇ ਸਿਹਰਾਬੰਦੀ ਵੀ ਹੋ ਜਾਏ, ਘੋੜੀ ਨੂੰ ਦਾਲ ਵੀ ਖਵਾਈ ਜਾਏ, ਮੁੰਡੇ ਦੀ ਅੱਖਾਂ 'ਚ ਸੁਰਮਾ ਵੀ ਪਾਇਆ ਜਾਏ ਤੇ ਰਿਜ਼ੋਰਟਸ ਦਾ ਕੰਮ ਵੀ ਭੁਗਤ ਜਾਏ, ਬਰਾਤ ਲੈ ਕੇ ਘਰ ਵੀ ਆ ਜਾਈਏ। ਤੇ ਹੈ ਤਾਂ ਸਾਰੇ ਦਿਨ ਰਾਤ ਵਿੱਚ ਚੌਵੀ ਘੰਟੇ ਆ ਤੇ ਕੰਮ ਆਪਣੇ।